ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ।
ਪਰਮ ਸਤਿਕਾਰਯੋਗ ਦੀਨ ਦੁਨੀਆ ਦੇ ਮਾਲਕ ਸਰਬ ਕਲਾ ਸਮਰੱਥ ਭਗਤ ਵਛਲ ਪਤਿਤ ਪਾਵਨ ਗਰੀਬ ਨਿਵਾਜ ਸਤਿਗੁਰੂ, ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਸਦਕਾ ਧੰਨ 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 ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਅਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਜੋ ਮਹਾਰਾਜ ਜੀ ਦਾ ਆਪਾਂ ਪਾਵਨ ਬਚਨ ਸਾਂਝਾ ਕਰਨਾ, ਉਹ ਸਾਹਿਬ ਜੀ ਦਾ ਗਉੜੀ ਰਾਗ ਦੇ ਅੰਦਰ ਪਾਵਨ ਅੰਗ 219 ਦੇ ਉੱਪਰ ਸੁਭਾਇਮਾਨ ਹੈ। ਦੱਸ ਦਈਏ ਜਾਣਕਾਰੀ ਵਾਸਤੇ, ਗਉੜੀ ਰਾਗ ਦੇ ਅੰਦਰ ਮਹਾਰਾਜ ਜੀ ਦੇ ਨੌ ਬਚਨ ਹਨ। ਉਹਨਾਂ ਨੌਆਂ ਬਚਨਾਂ ਦੇ ਵਿੱਚੋਂ ਅੱਜ ਪਹਿਲਾ ਬਚਨ ਆਪਾਂ ਨੇ ਸਾਂਝਾ ਕਰਨਾ, ਜਿਹਦੇ ਵਿੱਚ ਸਾਹਿਬ ਕਿਰਪਾ ਕਰਦੇ ਨੇ, ਕਹਿੰਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਗਉੜੀ ਮਹੱਲਾ ਨਾਵਾਂ। ਸਾਧੋ ਮਨ ਕਾ ਮਾਣ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾ ਤੇ ਅਹਿਨਿਸ ਭਾਗੋ। ਰਹਾਉ। ਸੁਖ ਦੁਖ ਦੋਨੋ ਸਮ ਕਰ ਜਾਣੈ, ਔਰ ਮਾਨ ਅਪਮਾਨਾ। ਹਰਖ ਸੋਗ ਤੇ ਰਹੈ ਅਤੀਤਾ, ਤਿਨ ਜਗ ਤਤ ਪਛਾਨਾ। ਉਸਤਤਿ ਨਿੰਦਾ ਦੋਊ ਤਿਆਗੈ, ਖੋਜੈ ਪਦ ਨਿਰਬਾਨਾ। ਜਨ ਨਾਨਕ ਇਹੋ ਖੇਲ ਕਠਨ ਹੈ, ਕਿਨਹੂੰ ਗੁਰਮੁਖ ਜਾਨਾ। ਇਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਬਚਨ ਜੋ ਅੱਜ ਤੁਹਾਡੇ ਨਾਲ ਸਾਂਝੇ ਕਰਨੇ ਹਨ। ਆਪ ਸਿੱਖ ਸੰਗਤਾਂ ਅਸੀਸ ਬਖਸ਼ੋ, ਗੁਰੂ ਫਤਿਹ ਦੀ ਸਾਂਝ ਪਾਓ, ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਨੇ ਸਭ ਤੋਂ ਪਹਿਲਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਲਿਖ ਕੇ ਮਹਾਰਾਜ ਜੀ ਨੇ ਜੋ ਸਾਨੂੰ, ਮੈਨੂੰ, ਤੁਹਾਨੂੰ ਉਪਦੇਸ਼ ਦਿੱਤਾ ਹੈ, ਉਸ ਉਪਦੇਸ਼ ਵਿੱਚ ਕਰਤੇ ਪੁਰਖ ਤੇ ਸਤਿਗੁਰੂ ਦੀ ਹੋਂਦ ਦੀ ਮੋਹਰ ਲਾਈ। ਸਾਹਿਬ ਕਿਰਪਾ ਕਰਦੇ। ਇਤਿਹਾਸ ਵਿੱਚ ਇੱਕ ਬੜੀ ਪਿਆਰੀ ਗਾਥਾ ਆਉਂਦੀ ਹੈ।
ਗੁਰੂ ਕਲਗੀਧਰ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਨੂੰ ਇੱਕ ਦਿਨ ਪੁੱਛਦੇ ਨੇ, ਮਹਾਰਾਜ ਜੀ ਕਹਿੰਦੇ, ਤੁਹਾਡੇ ਵਿੱਚੋਂ ਕੌਣ ਪਿਆਰਾ ਹੈ ਜਿਹੜਾ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸੁਣਾ ਦੇ? ਜਿਹੜੇ ਨੇੜੇ ਸਿੱਖ ਖੜੇ ਸਨ ਮਹਾਰਾਜ ਦੇ, ਸਾਰਿਆਂ ਨੇ ਕਿਹਾ, ਪਾਤਸ਼ਾਹ ਆਪ ਜੀ ਦੀ ਬੜੀ ਕਿਰਪਾ ਹੈ, ਆਪ ਜੀ ਦੇ ਤਰਸ ਸਦਕਾ ਬਾਣੀ ਪੜ੍ਹਨ ਦਾ ਬਹੁਤ ਅਭਿਆਸ ਹੈ। ਪਾਤਸ਼ਾਹ ਬਹੁਤ ਖੁਸ਼ ਹੋਏ। ਮਹਾਰਾਜ ਜੀ ਕਹਿੰਦੇ, ਤੁਹਾਡੇ ਵਿੱਚੋਂ ਕਿੰਨੇ ਨੇ ਜਿਹੜੇ ਸਾਨੂੰ ਗੁਰਬਾਣੀ ਦੇ ਅਰਥ ਸੁਣਾ ਸਕਦੇ ਹਨ? ਕੁਝ ਕੁ ਸਿੰਘਾਂ ਨੇ ਮਹਾਰਾਜ ਦੇ ਸਾਹਮਣੇ ਹੱਥ ਖੜੇ ਕੀਤੇ। ਕਹਿੰਦੇ, ਸਾਹਿਬ ਜੀ, ਆਪ ਜੀ ਦੀ ਬੜੀ ਕਿਰਪਾ ਹੈ, ਆਪ ਜੀ ਦੇ ਤਰਸ ਸਦਕਾ ਆਪ ਜੀ ਚਾਹੋ ਤਾਂ ਦਾਸਰਿਆਂ ਪਾਸੋਂ ਇਹ ਸੇਵਾ ਵਿਆਖਿਆ ਦੀ, ਅਰਥਾਂ ਦੀ ਲੈ ਸਕਦੇ ਹੋ। ਮਹਾਰਾਜ ਜੀ ਬਹੁਤ ਪ੍ਰਸੰਨ ਹੋਏ। ਮਹਾਰਾਜ ਜੀ ਫਿਰ ਕਹਿਣ ਲੱਗੇ, ਕਹਿੰਦੇ ਤੁਹਾਡੇ ਵਿੱਚੋਂ ਕੋਈ ਅਜਿਹਾ ਹੈ ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਾਰ ਪਤਾ ਹੋਵੇ? ਤੇ ਮਹਾਰਾਜ ਜੀ ਕਹਿੰਦੇ ਉਹ ਸਾਰ ਸਾਨੂੰ ਇੰਨੇ ਸਮੇਂ ਵਿੱਚ ਸੁਣਾਉਣਾ ਆ ਕਿ ਅਸੀਂ ਜ਼ਮੀਨ ਤੋਂ ਆਪਣਾ ਪੈਰ ਘੋੜੇ ਦੀ ਰਕਾਬ ਦੇ ਵਿੱਚ ਰੱਖੀਏ ਤੇ ਘੋੜੇ ਤੇ ਸਵਾਰ ਹੋਈਏ, ਉਦੋਂ ਤੱਕ ਕੋਈ ਸਿੱਖ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਾਰ ਸੁਣਾ ਸਕਦਾ ਆ। ਸਿੱਖਾਂ ਨੇ ਹੱਥ ਜੋੜੇ, ਮਹਾਰਾਜ ਜੀ ਆਪ ਸਰਬ ਕਲਾ ਸਮਰੱਥ ਹੋ, ਤੁਸੀਂ ਸੋਝੀ ਬਖਸ਼ੋ। ਮਹਾਰਾਜ ਜੀ ਕਹਿੰਦੇ ਸਵਾਲ ਤੁਹਾਨੂੰ ਹੈ, ਸਵਾਲ ਅਸੀਂ ਤੁਹਾਨੂੰ ਕੀਤਾ। ਇੱਕ ਸਿੱਖ ਨੇ ਹੱਥ ਖੜਾ ਕੀਤਾ, ਪਾਤਸ਼ਾਹ ਤੁਹਾਡਾ ਤਰਸ ਹੈ, ਤੁਹਾਡੀ ਕਿਰਪਾ, ਜੇ ਦਾਸ ਨੂੰ ਸੇਵਾ ਦਾ ਮੌਕਾ ਦਿੱਤਾ ਜਾਏ। ਮਹਾਰਾਜ ਜੀ ਕਹਿੰਦੇ ਜੀ ਜ਼ਰੂਰ, ਅਸੀਂ ਤੇ ਚਾਹੁੰਦੇ ਹੀ ਇਹ ਆ। ਸਤ ਬਚਨ। ਮਹਾਰਾਜ ਜੀ ਨੇ ਆਪਣਾ ਚਰਨ ਜਦੋਂ ਜ਼ਮੀਨ ਤੋਂ ਘੋੜੇ ਦੀ ਰਕਾਬ ਤੇ ਰੱਖਣ ਦੀ ਕੋਸ਼ਿਸ਼ ਕੀਤੀ ਤਾਂ ਉਸ ਪਿਆਰੇ ਸਿੱਖ ਨੇ ਮਹਾਰਾਜ ਜੀ ਦੇ ਪਲਾਥੀ ਮਾਰਨ ਤੱਕ ਲੈ ਕੇ ਉਹਨੇ ਉਚਾਰਨ ਕੀਤਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਜੀ ਨੇ ਘੋੜੇ ਤੇ ਤੇ ਕੀ ਬਹਿਣਾ ਸੀ, ਜਦੋਂ ਸਿੱਖ ਨੇ ਉਚਾਰਨ ਕੀਤਾ ਮਹਾਰਾਜ ਨੇ ਘੁੱਟ ਕੇ ਗਲਵੱਕੜੀ ਵਿੱਚ ਲੈ ਲਿਆ। ਵਾਹ ਸਿੱਖਾ, ਬਲਿਹਾਰੇ ਤੇਰੇ ਤੋਂ, ਵਾਰੇ ਤੇਰੇ ਤੋਂ। ਮਹਾਰਾਜ ਜੀ ਕਹਿੰਦੇ ਤੇਰੇ ਤੋਂ ਸਭ ਕੁਝ ਨਿਸ਼ਾਵਰ ਕਰ ਦਈਏ ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੂਲ ਪਤਾ ਲੱਗ ਗਿਆ। ਇਹਦਾ ਭਾਵ ਅਰਥ ਤੇ ਸਾਰਿਆਂ ਨੇ ਦੱਸਿਆ ਆ, ਅੱਖਰੀ ਅਰਥ ਵੀ ਸਾਰੇ ਦੱਸਦੇ ਨੇ। ਅਸਲ ਵਿੱਚ ਜਿਹੜੀ ਗੁੱਝੀ ਰਮਜ ਉਹ ਇਹ ਹੈ, ਰੱਬ ਇੱਕ ਹੈ, ਇੱਕ ਰਸ ਸਭਨਾ ਥਾਵਾਂ ਤੇ ਹੈ, ਪੂਰੇ ਸਤਿਗੁਰੂ ਦੇ ਤਰਸ ਸਦਕਾ ਹੀ ਮਿਲੇਗਾ। ਤੇ ਜੇ ਰੱਬ ਚਾਹੀਦਾ ਸਤਿਗੁਰੂ ਵਾਲੇ ਬਣ ਜਾਓ, ਤੇ ਜੇ ਸਤਿਗੁਰੂ ਚਾਹੀਦਾ ਆ ਫਿਰ ਸੱਤ ਨਾਲ ਜੁੜ ਜਾਓ। ਸਤਿਗੁਰੂ ਕਿਰਪਾ ਕਰਦੇ। ਰਾਗ ਗਉੜੀ ਮਹੱਲਾ ਨਾਵਾਂ। ਮਹਾਰਾਜ ਜੀ ਕਹਿੰਦੇ ਆਓ ਤੁਹਾਨੂੰ ਗੱਲ ਦੱਸੀਏ। ਸਾਹਿਬ ਕਹਿੰਦੇ ਸਾਧੂ ਮਨ ਕਾ ਮਾਨ ਤਿਆਗੋ। ਮਹਾਰਾਜ ਜੀ ਵੇਖੋ ਆਪਣੇ ਨਾਲ ਕਿੰਨਾ ਪਿਆਰ ਕਰਦੇ ਆ। ਮੇਰੇ ਤੁਹਾਡੇ ਕਰਮ ਆਪਾਂ ਸਭਨਾਂ ਨੂੰ ਪਤਾ ਆ, ਪਰ ਸਾਹਿਬ ਮੈਨੂੰ ਚੋਰ ਨਹੀਂ ਕਹਿੰਦੇ, ਠੱਗ ਨਹੀਂ ਕਹਿੰਦੇ, ਦੋਸ਼ੀ ਨਹੀਂ ਗਿਣਦੇ। ਮਹਾਰਾਜ ਨੂੰ ਪਤਾ ਆ ਇਹ ਕਿੱਡੇ ਵੱਡੇ ਗੁਨਾਹਗਾਰ ਨੇ। ਇੱਕ ਇੱਕ ਮਹਾਰਾਜ ਨੂੰ ਮੇਰੇ ਤੁਹਾਡੇ ਲੱਛਣ ਪਤਾ ਨੇ, ਪਰ ਫਿਰ ਵੀ ਪਿਆਰ ਨਾਲ ਕਹਿੰਦੇ ਸਾਧੂ ਮਨ ਕਾ ਮਾਣ ਤਿਆਗੋ। ਮਹਾਰਾਜ ਕਹਿੰਦੇ ਤੁਸੀਂ ਸਾਧ ਹੋ, ਤੁਸੀਂ ਆਪਣੇ ਮਨ ਨੂੰ ਸਾਧ ਸਕਦੇ ਹੋ। ਕਹਿਣ ਤੋਂ ਭਾਵ ਜਿਹੜਾ ਮਨੁੱਖੀ ਜਾਮੇ ਵਿੱਚ ਆਇਆ ਉਹ ਬਦਲ ਹੀ ਸਕਦਾ ਆ, ਤੇ ਉਹਦੇ ਵਾਸਤੇ ਮਹਾਰਾਜ ਜੀ ਕਹਿੰਦੇ ਫਿਰ ਜੇ ਬਦਲ ਸਕਦਾ ਆ ਫਿਰ ਤੈਨੂੰ ਸਾਧੂ ਕਹਿਣਾ ਬਣਦਾ ਆ। ਮਹਾਰਾਜ ਜੀ ਕਹਿੰਦੇ ਆਪਣੇ ਮਨ ਦਾ ਮਾਣ ਤਿਆਗ ਦੇ।
ਦੁਨੀਆ ਦੇ ਵਿੱਚ ਤੁਸੀਂ ਇੱਕ ਚੀਜ਼ ਬੜੀ ਵੱਖਰੀ ਜਿਹੀ ਵੇਖੋਗੇ। ਧਰਮ ਦੀ ਦੁਨੀਆ ਵਿੱਚ ਹੰਕਾਰ ਪਤਾ ਕਿਸ ਚੀਜ਼ ਦਾ ਹੈ? ਕੋਈ ਕਹਿੰਦਾ ਜੀ ਮੈਂ ਕੇਸ ਬਹੁਤ ਲੰਮੇ ਰੱਖਦਾ ਆਂ, ਜਟਾਵਾਂ ਰੱਖਦਾ ਆਂ। ਕੋਈ ਕਹਿੰਦਾ ਜੀ ਆਪਾਂ ਤੇ ਗੰਜ ਕਢਾ ਰੱਖੀ ਹੈ। ਕੋਈ ਕਹਿੰਦਾ ਜੀ ਸਾਡੇ ਮਹਾਂਪੁਰਖ ਤੇ ਬਿਲਕੁਲ ਕੱਪੜੇ ਪ੍ਰਵਾਨ ਨਹੀਂ ਕਰਦੇ, ਸਾਡੀ ਸੰਪਰਦਾ ਕੱਪੜੇ ਪ੍ਰਵਾਨ ਨਹੀਂ ਕਰਦੀ, ਅਸੀਂ ਨੰਗੇ ਰਹਿੰਦੇ ਹਾਂ। ਕੋਈ ਕਹਿੰਦਾ ਜੀ ਵੇਖੋ ਅਸੀਂ ਕਿੱਡੇ ਕਿੱਡੇ ਲੰਮੇ ਚੋਲੇ ਪਾਉਣੇ ਆ, ਕਿੰਨੇ ਭਾਂਤ ਭਾਂਤ ਦੇ ਕੱਪੜੇ ਪਾਉਣੇ ਆ। ਕੋਈ ਕਹਿੰਦੇ ਨੇ ਜੀ ਸਾਡੇ ਮਹਾਂਪੁਰਖ ਤੇ ਬਹੁਤ ਖੁੱਲ੍ਹੇ ਪਦਾਰਥ ਛਕਦੇ। ਉਹ ਕੋਈ ਕਹਿੰਦੇ ਜੀ ਸਾਡੇ ਤੇ ਪੌਣ ਆਹਾਰੀ ਨੇ। ਕਈ ਕਹਿੰਦੇ ਜੀ ਸਾਡੇ ਬਾਬਾ ਜੀ ਬੜੇ ਪਿਆਰੇ ਪਿਆਰੇ ਬਚਨ ਕਰਦੇ। ਕਈ ਕਹਿੰਦੇ ਜੀ ਸਾਡੇ ਵਾਲੇ ਤੇ ਮੌਨ ਧਾਰੀ ਬੈਠੇ ਨੇ। ਕਈ ਆਂਹਦੇ ਜੀ ਵੇਖੋ ਸਾਡੇ ਬਾਬਿਆਂ ਕਿੱਡੇ ਕਿੱਡੇ ਡੇਰੇ ਬਣਾ ਦਿੱਤੇ, ਮਾਇਆ ਵਿੱਚ ਨਿਰਲੇਪ ਨੇ। ਕਈ ਕਹਿੰਦੇ ਜੀ ਸਾਡੇ ਮਹਾਂਪੁਰਖ ਤੇ ਮਾਇਆ ਨੂੰ ਹੱਥ ਹੀ ਨਹੀਂ ਲਾਉਂਦੇ। ਬੰਦਾ ਸਭ ਕੁਝ ਛੱਡ ਸਕਦਾ ਹੈ, ਰੱਖ ਸਕਦਾ ਹੈ, ਪਰ ਮਾਣ ਨਹੀਂ ਛੱਡ ਸਕਦਾ। ਬਾਬਾ ਕਬੀਰ ਸਾਹਿਬ ਜੀ ਦਾ ਇੱਕ ਬਾਣੀ ਦੇ ਵਿੱਚ ਬੜਾ ਪਿਆਰਾ ਬਚਨ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਮਾਇਆ ਤਜੀ ਤਉ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਮਾਨ ਮੁਨੀ ਮੁਨਿਵਰ ਗਲੇ, ਮਾਨ ਸਭੈ ਕੋ ਖਾਏ। ਮਹਾਰਾਜ ਜੀ ਕਹਿੰਦੇ ਆ ਮਾਣ ਛੱਡਣਾ ਔਖਾ ਆ। ਦੁਨਿਆਵੀ ਚੀਜ਼ਾਂ ਤੇ ਛੱਡੀਆਂ ਜਾ ਸਕਦੀਆਂ, ਪਰਿਵਾਰ ਛੱਡਿਆ ਜਾ ਸਕਦਾ, ਸੁੱਖ ਸਹੂਲਤਾਂ ਛੱਡੀਆਂ ਜਾ ਸਕਦੀਆਂ, ਪਰ ਇਹਨਾਂ ਦੇ ਪਿੱਛੇ ਜਿਹੜੀ ਕਹਾਣੀ ਆ, ਮਾਣ ਉਹ ਨਹੀਂ ਛੱਡਿਆ ਜਾ ਸਕਦਾ। ਸਾਹਿਬ ਜੀ ਕਹਿੰਦੇ ਇਹ ਲੱਗਦਾ ਪਤਾ ਕਿਉਂ ਆ? ਕਿਉਂਕਿ ਬੰਦੇ ਦੇ ਅੰਦਰੋਂ ਕਾਮ ਖਤਮ ਨਹੀਂ ਹੁੰਦਾ, ਬੰਦੇ ਦੇ ਅੰਦਰੋਂ ਕ੍ਰੋਧ ਖਤਮ ਨਹੀਂ ਹੁੰਦਾ। ਆਹ ਜਿਹੜੇ ਭੈੜੇ ਨੇ ਇਹਨਾਂ ਦੀ ਸੰਗਤ ਨਹੀਂ ਖਤਮ ਹੁੰਦੀ। ਭੈੜੇ ਕੌਣ ਨੇ? ਅੰਦਰ ਹੀ ਬੈਠੇ ਨੇ। ਬਾਹਰ ਦੁਨੀਆ ਵਿੱਚ ਨੁਕਸ ਨਾ ਕੱਢੋ, ਆਪਾਂ ਆਪ ਹੀ ਮਾੜੇ ਹੋਵਾਂਗੇ ਤਾਂ ਦੂਜਿਆਂ ਦੀ ਜਿਹੜਾ ਬੁਰਾਈ ਆ ਉਹਨੂੰ ਆਪਣੇ ਅੰਦਰ ਲੈ ਕੇ ਆਉਣੇ ਆ। ਜੇ ਆਪ ਚੰਗੇ ਹੋਵਾਂਗੇ ਤੇ ਫਿਰ ਦੁਨੀਆ 'ਚ ਚੰਗਿਆਈ ਵੰਡ ਲਵਾਂਗੇ। ਸਾਹਿਬ ਕਹਿੰਦੇ ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾ ਤੇ ਅਹਨਿਸ ਭਾਗੋ। ਮਹਾਰਾਜ ਜੀ ਕਹਿੰਦੇ ਆਹ ਜਿਹੜੀ ਕਾਮ ਕ੍ਰੋਧ ਭੈੜਿਆਂ ਦੀ ਸੰਗਤ ਹੈ, ਮਹਾਰਾਜ ਜੀ ਕਹਿੰਦੇ ਦਿਨ ਪੁਰ ਕੋਸ਼ਿਸ਼ ਕਰੋ ਇਹਨਾਂ ਤੋਂ ਬਚਿਆ ਜਾਏ, ਭੱਜਿਆ ਜਾਏ। ਰਹਾਉ ਦੇ ਬੰਦ ਤੋਂ ਮਹਾਰਾਜ ਕਹਿੰਦੇ ਸੁਖ ਦੁਖ ਦੋਨੋਂ ਸਮ ਕਰ ਜਾਣੈ, ਔਰ ਮਾਨ ਅਪਮਾਨਾ। ਹਰਖ ਸੋਗ ਤੇ ਰਹੈ ਅਤੀਤਾ, ਤਿਨ ਜਗ ਤਤ ਪਛਾਨਾ। ਮਹਾਰਾਜ ਕਹਿੰਦੇ ਜਦੋਂ ਕੋਈ ਬੰਦਾ ਮਾਣ ਛੱਡੇ, ਉਹਦੀ ਨਿਸ਼ਾਨੀ ਪਤਾ ਕੀ ਏ? ਮਹਾਰਾਜ ਕਹਿੰਦੇ ਦੁੱਖ ਤੇ ਸੁੱਖ ਨੂੰ ਇੱਕੋ ਜਿਹਾ ਜਾਣੇਗਾ। ਜਾਂ ਜਿਹੜਾ ਛੱਡਣਾ ਚਾਹੁੰਦਾ ਆ ਉਹਦੇ ਵਾਸਤੇ ਇਹ ਜ਼ਰੂਰੀ ਏ। ਦੁੱਖ ਸੁੱਖ ਦੋਨੋਂ ਸਮ ਕਰ ਜਾਣੈ ਔਰ ਮਾਨ ਅਪਮਾਨਾ। ਮਹਾਰਾਜ ਜੀ ਕਹਿੰਦੇ ਨਾਲ ਹੀ ਮਾਣ ਤੇ ਅਪਮਾਨ ਨੂੰ ਇੱਕੋ ਜਿਹਾ ਜਾਣਨਾ ਆ। ਹਰਖ ਸੋਗ ਤੇ ਰਹੈ ਅਤੀਤਾ। ਮਹਾਰਾਜ ਜੀ ਕਹਿੰਦੇ ਖੁਸ਼ੀ ਹੋਵੇ ਤੇ ਚਾਹੇ ਗਮੀ ਹੋਵੇ, ਮਹਾਰਾਜ ਜੀ ਕਹਿੰਦੇ ਦੋਵਾਂ ਦੇ ਵਿੱਚ ਨਿਰਲੇਪ ਰਹਿਣਾ। ਇਹ ਨਹੀਂ ਹੈ ਵੀ ਜਿਹੜੇ ਨੱਚਦੇ ਨੇ ਉਹਨਾਂ ਨਾਲ ਨੱਚਣ ਲੱਗ ਪਓ, ਜਿਹੜੇ ਰੋਂਦੇ ਨੇ ਉਹਨਾਂ ਨਾਲ ਰੋਣ ਲੱਗ ਪਓ। ਨਾ, ਇਹਨਾਂ ਦੋਵਾਂ ਦੇ ਵਿੱਚ ਅਤੀਤ ਰਹਿਣਾ ਆ। ਸਾਹਿਬ ਜੀ ਫਿਰ ਸਮਝਾਉਂਦੇ ਨੇ ਤਿਨ ਜਗ ਤਤ ਪਛਾਨਾ। ਮਹਾਰਾਜ ਜੀ ਕਹਿੰਦੇ ਜਿਹਦਾ ਰਹਿਣ ਸਹਿਣ ਐਵੇਂ ਦਾ ਹੋਏਗਾ ਨਾ, ਉਹਨੂੰ ਤੱਤ ਦੀ ਸਮਝ ਆਏਗੀ। ਤੱਤ ਕੀ ਹੈ? ਪਰਮਾਤਮਾ, ਜਿਹੜਾ ਮੇਰੇ ਤੁਹਾਡੇ ਅੰਦਰ ਵਰਤਦਾ, ਇਸ ਸ੍ਰਿਸ਼ਟੀ ਦੇ ਅੰਦਰ ਹੈ, ਜਿਹਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ, ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਮਹਾਰਾਜ ਜੀ ਕਹਿੰਦੇ ਉਹ ਰੱਬ ਬੜਾ ਪਿਆਰਾ ਆ, ਬੜੇ ਪਿਆਰਾਂ ਵਾਲਾ ਆ। ਸਾਹਿਬ ਤਰਸ ਕਰਕੇ ਕਹਿੰਦੇ ਉਹੀਓ ਨੇ ਜਿਹੜੇ ਉਸ ਤੱਤ ਨੂੰ ਪਛਾਣ ਲੈਣਗੇ। ਫਿਰ ਕਹਿੰਦੇ ਉਸਤਤ ਨਿੰਦਾ ਦੋਊ ਤਿਆਗੈ ਖੋਜੈ ਪਦ ਨਿਰਬਾਨਾ। ਮਹਾਰਾਜ ਜੀ ਕਹਿੰਦੇ ਉਸਤਤ ਵੀ ਛੱਡਣੀ ਹੈ, ਨਿੰਦਿਆ ਵੀ ਛੱਡਣੀ ਹੈ। ਉਸਤਤ ਤਾਂ ਛੱਡਣੀ ਹੈ ਕਿਉਂਕਿ ਕਈ ਵਾਰੀ ਕਿਸੇ ਦੀ ਉਸਤਤ ਕਰਨ ਪਿੱਛੇ ਸਾਡੀ ਜਿਹੜੀ ਬਿਰਤੀ ਹੁੰਦੀ ਹੈ ਉਹ ਮਤਲਬੀ ਹੁੰਦੀ ਹੈ। ਨਿੰਦਿਆ ਤਾਂ ਛੱਡਣੀ ਹੈ ਕਿਉਂਕਿ ਕਈ ਵਾਰੀ ਸਾਡੇ ਅੰਦਰ ਕਿਸੇ ਪ੍ਰਤੀ ਵੈਰ ਭਾਵਨਾ ਖਲੋਤੀ ਹੁੰਦੀ ਹੈ। ਇਹਦੇ ਤੋਂ ਬਿਨਾਂ ਨਾ ਕਿਸੇ ਦੀ ਉਸਤਤ ਹੋ ਸਕਦੀ ਹੈ, ਨਾ ਕਿਸੇ ਦੀ ਨਿੰਦਿਆ ਹੋ ਸਕਦੀ ਹੈ। ਜਿਸ ਚੀਜ਼ ਵਿੱਚੋਂ ਝੂਠਾ ਜਿਹਾ ਰਸ ਨਿਕਲਦਾ, ਮਹਾਰਾਜ ਜੀ ਕਹਿੰਦੇ ਆਪਾਂ ਉਹ ਕੰਮ ਨਹੀਂ ਕਰਨਾ। ਮਹਾਰਾਜ ਜੀ ਕਹਿੰਦੇ ਖੋਜੈ ਪਦ ਨਿਰਬਾਨਾ, ਉਹ ਪਰਮਾਤਮਾ ਦਾ ਰਾਹ ਲੱਭੇ ਜਿਹਦੇ ਉੱਪਰ ਚੱਲ ਕੇ ਨਿਰਵਾਣ ਹੋਇਆ ਜਾ ਸਕਦਾ। ਹੁਣ ਪੁੱਛੀਏ ਮਹਾਰਾਜ ਨੂੰ, ਮਹਾਰਾਜ ਜੀ ਤੁਸੀਂ ਕਹਿੰਦੇ ਮਾਣ ਛੱਡੋ, ਕਾਮ ਛੱਡੋ, ਕ੍ਰੋਧ ਛੱਡੋ, ਦੁੱਖ ਸੁੱਖ ਦੀ ਗੱਲ ਛੱਡੋ, ਮਾਣ ਅਪਮਾਨ ਦੀ ਗੱਲ ਛੱਡੋ, ਹਰਖ ਸੋਗ ਦੀ ਗੱਲ ਛੱਡੋ, ਰੱਬ ਦਾ ਤੱਤ ਪਛਾਣ ਲਈਏ, ਉਸਤਤ ਛੱਡੀਏ, ਨਿੰਦਾ ਛੱਡੀਏ, ਮਹਾਰਾਜ ਇਹ ਛੱਡਿਆ ਕਿਵੇਂ ਜਾਏਗਾ? ਫਿਰ ਆਪ ਹੀ ਭਲਾ ਕਰਦੇ ਸਮਝਾਉਂਦੇ, ਕਹਿੰਦੇ ਜਨ ਨਾਨਕ ਇਹੋ ਖੇਲ ਕਠਨ ਹੈ ਕਿਨਹੂ ਗੁਰਮੁਖ ਜਾਣਾ। ਮਹਾਰਾਜ ਜੀ ਕਹਿੰਦੇ ਖੇਡ ਹੈਗੀ ਜੇ ਔਖੀ, ਪਰ ਇਹ ਗੁਰੂ ਦੇ ਸਨਮੁਖ ਹੋਇਆਂ ਹੀ। ਇਹਦਾ ਇੱਕ ਮਤਲਬ ਇਹ ਵੀ ਨਿਕਲਦਾ ਹੈ, ਜੇ ਆਪਣਾ ਮੁਖ ਗੁਰੂ ਵੱਲ ਕਰ ਲਈਏ ਤਾਂ। ਇਹਦਾ ਮਤਲਬ ਇਹ ਵੀ ਨਿਕਲਦਾ ਹੈ, ਜੇ ਆਪਣਾ ਰਹਿਣ ਸਹਿਣ, ਆਪਣਾ ਜੀਵਨ ਮਹਾਰਾਜ ਵਰਗਾ ਕਰ ਲਈਏ ਤਾਂ। ਮਹਾਰਾਜ ਜੀ ਕਹਿੰਦੇ ਆਹ ਜਿਹੜਾ ਕਠਨ ਖੇਲ ਆ, ਇਹਦੇ ਵਿੱਚ ਤੁਸੀਂ ਜਿੱਤ ਹਾਸਲ ਕਰ ਸਕਦੇ ਹੋ। ਮਹਾਰਾਜ ਨੇ ਗੱਲ ਤੇ ਬੜੀ ਪਿਆਰੀ ਕਹੀ ਹੈ, ਬੜਾ ਭਲਾ ਕੀਤਾ ਮੇਰਾ ਤੁਹਾਡਾ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੀ ਜ਼ਿੰਦਗੀ ਵਿੱਚ ਇਹ ਜਿਉਂ ਕੇ ਵਿਖਾਇਆ। ਦੱਸਦੇ ਮਹਾਰਾਜ ਦੀ ਉਮਰ ਸੀ 4.5 ਸਾਲ, 5 ਸਾਲ। ਇੱਕ ਦਿਨ ਅੰਮ੍ਰਿਤ ਵੇਲੇ ਨਾਮ ਜਪਣ ਵਾਸਤੇ ਬੈਠੇ। ਆਪਣੇ ਤਨ ਦੇ ਉੱਪਰ ਮਹਾਰਾਜ ਜੀ ਨੇ ਇੱਕ ਮੋਟੇ ਕੱਪੜੇ ਦੀ ਬੁੱਕਲ ਮਾਰੀ ਹੋਈ। ਨਾਲ ਦੇ ਜਿਹੜੇ ਸੰਗੀ ਸਾਥੀ ਉਹਨਾਂ ਨੂੰ ਸ਼ਰਾਰਤ ਸੁੱਝੀ। ਉਹਨਾਂ ਨੇ ਕਿਹਾ ਮਹਾਰਾਜ ਤੇ ਬੈਠੇ ਨੇ, ਇਹਨਾਂ ਨੂੰ ਪਤਾ ਨਹੀਂ ਲੱਗਦਾ। ਵੇਖੋ ਜਿਹੜੇ ਹਾਣ ਪ੍ਰਾਣ ਹੁੰਦੇ ਉਹ ਸ਼ਰਾਰਤੀ ਹੁੰਦੇ ਨੇ। ਉਹਨਾਂ ਦੇਖਿਆ ਤੇ ਅੱਖ ਬੰਦ ਕਰਕੇ ਬੈਠੇ ਐ, ਸੁੰਨ ਸਮਾਧ ਬੈਠੇ। ਉਹਨਾਂ ਨੇ ਸ਼ਰਾਰਤ ਦੇ ਨਾਲ ਆਣ ਕੇ ਮਹਾਰਾਜ ਨੇ ਜਿਹੜਾ ਆਪਣੇ ਤਨ ਦੇ ਉੱਪਰ ਕੱਪੜਾ ਵਲੇਟਿਆ ਨਾ, ਉਹ ਲਾਹ ਲਿਆ। ਮਹਾਰਾਜ ਸਮਾਧੀ ਸਥਿਤ ਸਨ, ਮਹਾਰਾਜ ਨੂੰ ਨਹੀਂ ਪਤਾ ਲੱਗਾ। ਜਦੋਂ ਮਾਤਾ ਨਾਨਕੀ ਜੀ ਆਏ, ਉਹਨਾਂ ਨੇ ਵੇਖਿਆ ਵੀ ਇਹ ਤੇ ਬਿਨਾਂ ਕੱਪੜਿਆਂ ਤੋਂ ਮੇਰਾ ਪੁੱਤਰ ਬੈਠਾ ਆ। ਮਾਂ ਨੇ ਝੰਜੋੜਿਆ ਮਾੜਾ ਜਿਹਾ ਕਿ ਐ ਤੇਗ ਬਹਾਦਰ, ਵੇ ਪੁੱਤਰ, ਜਿਹੜਾ ਤਨ ਤੇ ਕੱਪੜਾ ਲਿਆ ਸੀ ਉਹ ਕਿੱਥੇ ਆ?
ਤੇ ਅੱਗੋਂ ਬੜੇ ਪਿਆਰ ਨਾਲ ਕਹਿੰਦੇ, ਮਾਂ ਪਤਾ ਨਹੀਂ ਹੈ, ਕੋਈ ਲੈ ਗਿਆ ਹੋਏਗਾ। ਮਾਂ ਨੇ ਬਾਹੋਂ ਫੜਿਆ, ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਿਤਾ ਜੀ ਕੋਲ ਲੈ ਗਏ। ਕਹਿੰਦੇ, ਸਵਾਮੀ ਜੀ, ਤੁਸੀਂ ਤੇ ਆਪਣੇ ਇਸ ਪੁੱਤਰ ਨੂੰ ਜੰਮਦਿਆਂ ਸਾਰ ਮੱਥੇ ਟੇਕਦੇ ਸੋ, ਤੁਸੀਂ ਤੇ ਇਹਦਾ ਨਾਂ ਰੱਖਿਆ ਤੇਗ ਬਹਾਦਰ, ਪਰ ਤੁਹਾਡੇ ਪੁੱਤਰ ਨੂੰ ਤਾਂ ਰੱਬ ਦਾ ਨਾਮ ਲੈਂਦਿਆਂ ਨਾ ਕੱਪੜਿਆਂ ਦੀ ਯਾਦ ਵੀ ਨਹੀਂ ਰਹਿੰਦੀ ਵੀ ਕਿਹੜਾ ਤਨ ਤੋਂ ਕੱਪੜੇ ਲਾਹ ਕੇ ਰਹਿ ਗਿਆ। ਸਾਹਿਬ ਨੇ ਪੁੱਛਿਆ, ਕਹਿੰਦੇ, ਪੁੱਤਰ ਤੇਗ ਬਹਾਦਰ, ਕੀ ਹੋਇਆ? ਮਾਤਾ ਜੀ ਕਿਉਂ ਤੁਹਾਡੇ ਨਾਲ ਨਾਰਾਜ਼ ਨੇ, ਕਿਉਂ ਗਿਲਾ ਕਰਦੇ ਪਏ ਆ? ਕਹਿੰਦੇ, ਸਾਹਿਬ ਜੀ, ਅਸੀਂ ਬੈਠੇ ਸਾਂ ਗੁਰੂ ਨਾਨਕ ਸਾਹਿਬ ਦੀ ਯਾਦ ਵਿੱਚ, ਮਹਾਰਾਜ ਜੀ ਦੇ ਚਰਨਾਂ ਵਿੱਚ ਧਿਆਨ ਜੁੜਿਆ ਹੋਇਆ ਸੀ। ਅਸੀਂ ਜਿਹੜਾ ਤਨ ਤੇ ਕੱਪੜਾ ਲਿਆ, ਉਹ ਸਾਡੇ ਨਾਲ ਦੇ ਲਾਹ ਕੇ ਲੈ ਗਏ। ਮਹਾਰਾਜ, ਸਾਨੂੰ ਪਤਾ ਨਹੀਂ ਲੱਗਾ। ਮਹਾਰਾਜ ਜੀ ਕਹਿੰਦੇ, ਬਿਲਕੁਲ ਪਤਾ ਨਹੀਂ ਲੱਗਾ? ਕਹਿੰਦੇ ਨੇ, ਸਤਿਗੁਰੂ, ਬਿਲਕੁਲ ਪਤਾ ਨਹੀਂ ਲੱਗਾ। ਸਤਿਗੁਰੂ ਕਹਿੰਦੇ, ਵਾਹ ਪੁੱਤਰਾ, ਆਈਓ ਤੇ ਸਾਨੂੰ ਚਾਹੀਦਾ ਆ, ਜਿਹੜਾ ਮੇਰਾ ਪਿਆਰਾ ਉਸ ਗੁਰੂ ਨਾਨਕ ਸਾਹਿਬ ਦੀ ਯਾਦ ਵਿੱਚ ਬੈਠਾ ਹੋਇਆ ਅੱਜ ਆਪਣੇ ਤਨ ਦੇ ਕੱਪੜੇ ਭੁੱਲ ਸਕਦਾ ਹੈ। ਮਹਾਰਾਜ ਕਹਿੰਦੇ, ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹ ਗੁਰੂ ਨਾਨਕ ਸਾਹਿਬ ਦੇ ਘਰ ਦੀ ਖਾਤਰ, ਇਸ ਦੁਨੀਆ ਦੀ ਖਾਤਰ ਚੁੱਪ ਚਪੀਤਾ ਆਪਣਾ ਸੀਸ ਵੀ ਲੁਹਾ ਲੇਗਾ, ਪਰ ਰਸਨਾ ਤੋਂ ਸੀ ਨਹੀਂ ਕਰੇਗਾ। ਮਹਾਰਾਜ ਕਹਿੰਦੇ, ਤੇਰੇ ਵਰਗੇ ਹੀ ਪਿਆਰੇ ਚਾਹੀਦੇ ਨੇ ਜਿਹੜੇ ਗੁਰੂ ਨਾਨਕ ਸਾਹਿਬ ਦੇ ਘਰੇ ਪ੍ਰਵਾਨ ਹੁੰਦੇ। ਮਹਾਰਾਜ ਨੇ ਇਕੱਲਾ ਕਿਹਾ ਨਹੀਂ, ਮੈਨੂੰ ਤੁਹਾਨੂੰ ਕਿਹਾ, ਜਿਉਂ ਕੇ ਵਿਖਾਇਆ, ਸਾਹਿਬ ਨੇ ਪ੍ਰਤੱਖ ਕਰਕੇ ਵਿਖਾਇਆ। ਇਸੇ ਲਈ ਸਾਹਿਬ ਜੀ ਕਹਿੰਦੇ, ਖੇਡ ਤੇ ਹੈਗੀ ਜੇ ਔਖੀ, ਪਰ ਜੇ ਗੁਰੂ ਸਾਹਿਬ ਦੇ ਸਨਮੁਖ ਹੋਈਏ ਤੇ ਕਹਾਣੀ ਬਣ ਜਾਣੀ ਆ। ਆਹ ਸੰਖੇਪ ਜਿਹੀਆਂ ਵਿਚਾਰਾਂ ਤੁਹਾਡੇ ਨਾਲ ਕਰਨੀਆਂ ਨੇ, ਲੰਮਾ ਨਹੀਂ ਬਹੁਤਾ ਜਾਣਾ, ਤੁਹਾਡਾ ਵੀ ਸਮਾਂ ਕੀਮਤੀ ਏ। ਸਤਿਗੁਰੂ ਤਰਸ ਕਰਨ, ਅਸੀਸਾਂ ਬਖਸ਼ਣੀਆਂ, ਜੇ ਭੁੱਲਾਂ ਹੋ ਜਾਣ ਜ਼ਰੂਰ ਤੁਸੀਂ ਆਪਣੇ ਸੁਝਾਅ ਦੇਣ ਦੀ ਕਿਰਪਾਲਤਾ ਕਰਨੀ। ਜੇ ਚੰਗਾ ਲੱਗੇ ਤੇ ਆਪਣੀਆਂ ਅਸੀਸਾਂ, ਆਪਣਾ ਪਿਆਰ ਬਖਸ਼ਦੇ ਰਹਿਣਾ। ਸਤਿਗੁਰੂ ਕਿਰਪਾ ਕਰਨ। ਭੁੱਲ ਚੁੱਕ ਦੀ ਖਿਮਾ ਜੀ। ਸਾਰਿਆਂ ਦਾ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।